855 ਆ ਗਿਆ ਜੀ 2 ਸਟਾਰ ਦੇ ਵਿੱਚ।
ਹਾਂਜੀ।
ਇਹ ਡੀਲਕਸ ਮਾਡਲ ਵਾਲਾ, ਗੋਲ ਹੰਡੀ ਵਾਲਾ। ਕਿੰਨੇ ਮਾਡਲ ਆ ਬਾਈ?
ਇਹ ਮਾਡਲ 2004 ਵੀਰ।
ਹਾਂਜੀ।
ਹਾਂਜੀ।
ਕਿਰਲੋਸਕਰ ਦਾ ਇੰਜਣ ਆ।
ਕਿਰਲੋਸਕਰ ਦਾ ਇਹਦਾ ਜੀ, ਬਿਨਾ ਕਰੈਂਕ ਤੋਂ ਲੈ ਕੇ ਰਿੰਗ, ਸਲੀਬਾਂ, ਪੈਟਮ ਸਭ ਕੁਝ ਨਵਾਂ ਪਵਾਇਆ ਵਿੱਚ ਜੀ।
ਹਾਂਜੀ, ਠੀਕ ਆ ਜੀ।
ਹਾਂਜੀ।
ਜਿਹੜਾ ਸਮਾਨ ਪਾਇਆ ਬਾਈ ਵਧੀਆ ਓਰੀਜਨਲ ਪਵਾਇਆ?
ਸਾਰਾ ਓਰੀਜਨਲ ਜੀ, ਬਿੱਲ ਮਿਲ ਜਾਣਗੇ।
ਠੀਕ ਆ ਜੀ। ਫਾਰਮ ਟਰੈਕ XP 41, ਇਹ ਟਰੈਕਟਰ ਬਹੁਤ ਘੱਟ ਦੇਖਿਆ ਬਾਈ ਮੈਂ।
ਹਾਂਜੀ ਹਾਂਜੀ। XP 41। ਹਾਂਜੀ।
ਐਕਸਟਰਾ ਪਾਵਰ 41 ਸੁਪਰ ਮੈਕਸ ਚ ਆ ਗਿਆ ਬਾਈ। ਟੌਪ ਵਾਲੇ ਮਾਡਲ ਵਾਲੇ ਸਾਰੇ ਫੀਚਰ ਆ ਇਹਦੇ ਚ।
ਹਾਂਜੀ, 41 HP ਚ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਮੇਰਾ ਨੂੰ। ਆਪਾਂ ਪਹੁੰਚੇ ਜੀ Moga Tractor Mandi ਤੇ, ਬਾਈ ਦਾਰੇ ਨਾਲ ਕਰਾਉਣਾ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰੇ। ਠੀਕ ਆ ਵੀਰੇ, ਵਧੀਆ।
ਠੀਕ ਹੈ ਜੀ। ਕਿੰਨੇ ਟਰੈਕਟਰ ਲੈ ਕੇ ਆਏ ਹੋ ਬਾਈ ਅੱਜ?
ਅੱਜ ਆਪਣੇ ਕੋਲੇ ਚਾਰ ਆ ਜੀ।
ਚਾਰ ਟਰੈਕਟਰ ਲੈ ਕੇ ਆਇਆ ਬਾਈ ਦਾ।
ਹਾਂਜੀ।
ਠੀਕ ਹੈ ਜੀ। ਤੇ ਮੰਡੀ 'ਚ ਬਾਈ ਆਪਾਂ ਐਤਵਾਰ ਤੋਂ ਬਿਨਾਂ ਵੀ ਹੁੰਦੇ ਆ?
ਐਤਵਾਰ ਤੋਂ ਬਿਨਾਂ ਵੀ ਹੁੰਨੇ ਆ, ਦਫ਼ਤਰ ਹੈਗਾ ਆਪਣਾ ਇੱਥੇ ਹੀ।
ਠੀਕ ਆ ਜੀ।
ਹਾਂਜੀ
ਉਹ ਬਾਈ ਦਾ ਟਾਵਰ ਦੇ ਨਾਲ ਦਫ਼ਤਰ ਆ।
ਹਾਂਜੀ
ਠੀਕ ਆ ਜੀ। ਟਰੈਕਟਰ ਬਾਰੇ ਕਰਦੇ ਆ ਗੱਲਬਾਤ। 855 ਆ ਗਿਆ ਜੀ 2 ਸਟਾਰ ਦੇ ਵਿੱਚ।
ਹਾਂਜੀ।
ਇਹ ਡੀਲਕਸ ਮਾਡਲ ਵਾਲਾ, ਗੋਲ ਹੰਡੀ ਵਾਲਾ। ਕਿੰਨੇ ਮਾਡਲ ਆ ਬਾਈ?
ਇਹ ਮਾਡਲ 2004 ਵੀਰ।
ਹਾਂਜੀ।
ਹਾਂਜੀ।
ਕਿਰਲੋਸਕਰ ਦਾ ਇੰਜਣ ਆ।
ਕਿਰਲੋਸਕਰ ਦਾ ਇੰਜਣ ਆ।
ਠੀਕ ਆ ਜੀ। ਟਰੈਕਟਰ ਦੇ ਬਾਰੇ ਬਾਈ ਸਾਰੀ ਚੰਗੀ ਤਰ੍ਹਾਂ ਜਾਣਕਾਰੀ ਦੇ ਦੇ। ਕਿੰਨੇ ਪੈਸੇ ਟਾਇਰ?
ਟਾਇਰ ਮੂਹਰਲੇ ਚਾਰੇ ਨਵੇਂ ਹੀ ਮੰਨ ਲਓ ਜੀ।
ਠੀਕ ਆ ਜੀ।
ਹਾਂਜੀ
ਹਜੇ ਤੱਕ ਰਬੜਾਂ ਹੀ ਵੀ ਨਹੀਂ ਘਸੀਆਂ ਚੰਗੀ ਤਰ੍ਹਾਂ।
ਹਾਂਜੀ।
ਕੰਪਨੀ ਦੇ ਟਾਇਰ ਆ, ਅਪੋਲੋ ਦਾ ਚੌਕੜਾ ਵਧੀਆ, 13 ਦੇ ਟਾਇਰਾਂ 'ਚ ਆ।
ਪੋਲੋ ਦਾ ਚੌਕੜਾ। ਹਾਂਜੀ ਹਾਂਜੀ।
ਠੀਕ ਆ ਜੀ। ਸਰਵਿਸ ਸੁਰਵਿਸ ਵੀ ਟਰੈਕਟਰ ਦੀ?
ਟਰੈਕਟਰ ਦਾ ਕੰਮ ਹੀ ਸਾਰਾ ਕਿਰਾਇਆ ਆਪਣਾ ਜੀ।
ਠੀਕ ਆ ਜੀ। ਕਾਹਦਾ ਕਾਹਦਾ ਕੰਮ ਹੋਇਆ ਬਾਈ?
ਹਾਂਜੀ। ਕੰਮ ਇਹਦਾ ਹੀ ਬਿਨਾਂ ਕਰੈਂਕ ਤੋਂ ਲੈ ਕੇ ਰਿੰਗ, ਸਲੀਬਾਂ, ਪੈਟਮ ਸਭ ਕੁਝ ਨਵਾਂ ਪਵਾਇਆ ਵਿੱਚ ਜੀ।
ਹਾਂਜੀ, ਠੀਕ ਆ ਜੀ।
ਹਾਂਜੀ।
ਜਿਹੜਾ ਸਮਾਨ ਪਾਇਆ ਬਾਈ ਵਧੀਆ ਓਰੀਜਨਲ ਪਵਾਇਆ?
ਸਾਰਾ ਓਰੀਜਨਲ ਜੀ, ਬਿੱਲ ਮਿਲ ਜਾਣਗੇ।
ਠੀਕ ਆ ਜੀ।
ਹਾਂਜੀ
ਕੰਡੀਸ਼ਨ ਦਾ ਵੀ ਪੂਰਾ ਸਾਫ ਆ ਟਰੈਕਟਰ।
ਹਾਂਜੀ।
ਪੰਜਾਬ ਨੰਬਰ ਆ ਬਾਈ?
ਪੰਜਾਬ ਨੰਬਰ, ਫਸਟ ਪਾਰਟੀ ਆ।
ਹਾਂਜੀ,
ਤੇਲ ਬ੍ਰੇਕਾਂ, ਰਿਵਰਸ ਪੀਟੀਓ ਵਾਲਾ ਜੀ।
ਠੀਕ ਆ ਜੀ।
ਹਾਂਜੀ, ਵੱਡੇ ਐਕਸਲਾਂ ਵਾਲਾ।
ਠੀਕ ਆ, ਠੀਕ ਆ ਬਾਈ।
ਹਾਂਜੀ।
ਕੀ ਡਿਮਾਂਡ ਕਰਦੇ ਹੋ ਜੀ?
ਡਿਮਾਂਡ ਇਹਦੀ ਵੀਰ ਜੀ 2,95,000 ਰੁਪਈਆ।
2,95,000 ਦਾ ਡਿਮਾਂਡ ਆ ਜੀ।
ਹਾਂਜੀ।
ਇਹ ਚੋਂ ਮਾਨਤਾਨ ਕਰੋਗੇ ਜੀ?
ਇਹ ਚੋਂ ਮਾਨ ਤਾਨ ਬਾਹਲਾ ਨਹੀਂ ਹੋਣਾ ਬਾਈ, ਕਿਉਂਕਿ ਆਪਣੇ ਹੱਥੀਂ ਪੈਸੇ ਬਾਹਲੇ ਲਾਏ ਟਰੈਕਟਰ ਤੇ। ਇਹ ਚ ਤਾਂ ਐਂ ਆ ਪੈਸਿਆਂ ਨਾਲ ਪੈਸੇ ਵਟਾਉਣਾ।
ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਵੀ ਆਪਾਂ ਕਹਿ ਸਕਦੇ ਹਾਂ ਵੀ ਹੁਣ ਜਦੋਂ ਇੱਕ ਵਾਰੀ ਟਰੈਕਟਰ ਲੈ ਗਿਆ ਬੰਦਾ, ਵੀ ਉਹਨੂੰ ਛੇਤੀ ਛੇਤੀ ਕੰਮ ਕਰਾਉਣ ਦੀ ਲੋੜ ਨਹੀਂ ਹੈਗੀ।
ਕੁਛ ਵੀ ਨਹੀਂ ਕਰਨ ਦੀ ਲੋੜ ਜੀ।
ਠੀਕ ਆ, ਪੂਰੀ ਗਾਰੰਟੀ ਹੈ ਟਰੈਕਟਰ ਦੀ।
ਹਾਂਜੀ।
ਠੀਕ ਆ ਜੀ। ਹਾਂਜੀ ਦੋਸਤੋ, ਅੱਗੇ ਆ ਗਿਆ ਜੀ ਅਰਜਨ 605 DI deluxe model ਚ ਆ ਗਿਆ। ਕਿੰਨੇ ਮਾਡਲ ਆ ਬਾਈ?
2011 ਜੀ।
11 ਮਾਡਲ ਆ,
ਪੰਜਾਬ ਦਾ ਨੰਬਰ ਆ, ਫਸਟ ਸੈਕਿੰਡ ਓਨਰ ਆ ਜੀ।
ਸੈਕੰਡ ਓਨਰ ਆ। ਜੇ ਟਾਇਰਾਂ ਦੀ ਗੱਲਬਾਤ ਕਰੀਏ, ਫਰੰਟ ਵਾਲੇ ਟਾਇਰ ਵੀ ਬਿਲਕੁਲ ਨਵੇਂ ਪਏ ਆ ਜੀ,
ਹਾਂਜੀ। ਮਗਰਲੇ ਟਾਇਰ ਵੀ ਬਾਈ 90 ਤੋਂ 95 ਪੈਸੇ।
16 ਦੇ ਟਾਇਰਾਂ 'ਚ ਆ ਜੀ।
16 ਦੇ ਟਾਇਰਾਂ, ਛਾਤੀ ਲਾਈਫ ਦੇ ਟਾਇਰ ਆ ਜੀ।
ਠੀਕ ਆ ਜੀ।
ਹਾਂਜੀ
ਵਧੀਆ ਕੰਪਨੀ ਦੇ ਟਾਇਰ ਆ ਬਾਈ। ਪੰਜਾਬ ਨੰਬਰ ਆ, ਟੌਪ ਵਾਲਾ ਮਾਡਲ ਆ, ਪਾਵਰ ਸਟੀਅਰਿੰਗ ਆ।
ਹਾਂਜੀ।
ਡਿਸਟ੍ਰੀਬਿਊਟਰ ਹੈਗਾ ਜੀ?
ਡਿਸਟ੍ਰੀਬਿਊਟਰ ਨਹੀਂ ਮੇਰੇ ਹਿਸਾਬ ਨਾਲ ਹੈ ਨਹੀਂ ਬਾਈ।
ਠੀਕ ਆ ਜੀ। ਬਿਨਾਂ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਆ ਜੀ।
ਹਾਂਜੀ, ਹੈ ਨਹੀਂ ਡਿਸਟ੍ਰੀਬਿਊਟਰ ਬਾਈ।
ਠੀਕ ਆ ਜੀ। ਰੰਗ ਪੇਂਟ ਦਾ ਬਾਈ?
ਰੰਗ ਪੇਂਟ ਦਾ ਓਰੀਜਨਲ ਜੀ।
ਠੀਕ ਆ ਜੀ। ਕਿੰਨੀ ਡਿਮਾਂਡ ਆ ਬਾਈ?
ਡਿਮਾਂਡ ਇਹਦੇ 3,90,000 ਜੀ।
3,90,000 ਦਾ ਡਿਮਾਂਡ ਆ ਬਾਈ। ਕਿੰਨੇ ਕੁ ਦਾ ਛੱਡੋਗੇ?
ਕਰ ਦਾਂਗੇ ਇਹ ਚੋਂ ਮਾਣ ਤਾਨ 370 ਇਹ ਦਾ ਦੇ ਦਾਂਗੇ।
ਠੀਕ ਹੈ, 3,70,000 ਦਾ ਮਿਲ ਜੂ। ਅੱਗੇ ਬਈ?
ਅੱਗੇ ਹੈਗੇ ਜੌਂਡੀਅਰ ਜੀ।
ਅੱਗੇ ਆ ਗਿਆ ਜੀ ਜੌਂਡੀਅਰ।
5310 ਜੀ।
5310, ਕਾਲੇ ਢਿੱਡ ਵਾਲਾ ਗਾ।
ਹਾਂਜੀ।
ਬਠਿੰਡੇ ਦਾ ਨੰਬਰ ਆ।
ਟੌਪ ਮਾਡਲ ਆ ਜੀ।
ਹਾਂਜੀ, 3 ਸਪੀਡ ਆ ਬਈ?
3 ਸਪੀਡ ਜੀ।
3 ਸਪੀਡ ਚ ਆ ਗਿਆ। ਟਾਇਰਾਂ ਦੀ ਬਈ ਕੀ ਕੰਡੀਸ਼ਨ ਆ?
ਟਾਇਰ ਨਵੇਂ ਪਏ ਆ ਜੀ।
ਠੀਕ ਹੈ ਜੀ, ਨਵੇਂ ਟਾਇਰ ਆ ਬਿਲਕੁਲ ਬਈ। ਬੈਕ ਵਾਲੇ JK ਦੇ, ਫਰੰਟ ਵਾਲੇ ਵੀ JK ਦੇ ਆ।
ਹਾਂਜੀ।
ਬਠਿੰਡੇ ਦਾ ਨੰਬਰ ਆ, 9 ਮਾਡਲ ਆ, ਕਾਲੇ ਢਿੱਡ 'ਚ, ਜਿਹਦੀ ਡਿਮਾਂਡ ਬਹੁਤ ਜ਼ਿਆਦਾ ਆ। ਕੀ ਡਿਮਾਂਡ ਆ ਇਹਦੀ ਬਾਈ?
ਇਹ ਡਿਮਾਂਡ ਹੈਗੀ 5,10,000 ਦੀ।
5,10,000 ਰੁਪਏ ਡਿਮਾਂਡ ਆ ਜੀ।
ਹਾਂਜੀ।
ਠੀਕ ਹੈ ਜੀ, ਇਹ ਚੋਂ ਵੀ ਕਰੋਗੇ ਮਾਣ ਤਾਨ ਵਧੀਆ ਬਈ?
ਇਹ ਚੋਂ ਕਰ ਦਾਂਗੇ ਮਾਣ ਤਾਨ।
ਠੀਕ ਹੈ ਜੀ। ਅੱਗੇ ਆ ਗਿਆ ਜੀ ਫਾਰਮ ਟਰੈਕ XP 41।
ਹਾਂਜੀ, XP 41।
ਇਹ ਟਰੈਕਟਰ ਬਹੁਤ ਘੱਟ ਦੇਖਿਆ ਬਈ ਮੈਂ।
ਹਾਂਜੀ।
ਐਕਸਟਰਾ ਪਾਵਰ 41 ਸੁਪਰ ਮੈਕਸ ਚ ਆ ਗਿਆ ਬਈ। ਟੌਪ ਵਾਲੇ ਮਾਡਲ ਵਾਲੇ ਸਾਰੇ ਫੀਚਰ ਆ ਇਹਦੇ ਚ।
ਹਾਂਜੀ, 41 HP ਚ ਆ।
ਹਾਂਜੀ, ਡਬਲ ਕਲੱਚ ਆ, ਫਲੈਕਸੀ ਐਕਸਲ ਆ।
ਡਬਲ ਕਲੱਚ ਆ ਜੀ।
ਹਾਂਜੀ।
ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ।
ਠੀਕ ਆ ਜੀ।
ਹਾਂਜੀ।
ਡਬਲ ਪੰਪ ਆ, ਰੰਗ ਪੇਂਟ ਦਾ?
ਰਿਵਰਸ PTO ਜੀ।
ਰਿਵਰਸ PTO, ਰੰਗ ਪੇਂਟ ਬਈ?
ਰੰਗ ਪੇਂਟ ਦਾ ਓਰੀਜਨਲ ਵੀਰ ਜੀ।
ਠੀਕ ਹੈ ਜੀ, ਚਮਕਾ ਮਾਰਦਾ ਟਰੈਕਟਰ, ਦੇਖ ਸਕਦੇ ਹੋ ਤੁਸੀਂ ਜੇ ਏਜੰਸੀ ਚ ਬਾਗੇ।
ਹਾਂਜੀ। ਨਾਲ ਦੇ ਟਾਇਰ ਆ ਜੀ। ਹਾਂਜੀ।
ਠੀਕ ਹੈ ਜੀ, ਨਾਲ ਦੇ ਟਾਇਰ ਆ ਬਈ ਰੀਜਨਲ।
ਰੀਜਨਲ 1300 ਘੰਟਾ ਹੀ ਚੱਲਿਆ ਸਾਰਾ ਜੀ।
ਠੀਕ ਹੈ ਜੀ।
ਬਾਕੀ ਦਿਖਾ ਦੇ ਬੱਬੂ ਵੀਰ, ਹਨਾ ਜੀ, ਦਿਖਾ ਦੇ ਮੀਟਰ, 1300 ਘੰਟਾ ਚੱਲਿਆ ਜੀ।
ਦੇਖ ਸਕਦੇ ਹੋ ਬਈ ਮੀਟਰ ਤੁਸੀਂ, ਕੋਈ ਬੈਕ ਨਹੀਂ ਹੈਗਾ ਮੀਟਰ।
ਕੋਈ ਬੈਕ ਬੂਕ ਨਹੀਂ ਵੀਰ ਜੀ।
ਠੀਕ ਹੈ ਜੀ। ਦੇਖ ਹਾਂਜੀ, ਠੀਕ ਆ, ਐ ਨਹੀਂ ਹੈਗਾ ਵੀ ਆਪਾਂ ਉਰੇ ਕੁਛ ਹੋਰ ਕਰਤਾ ਵਿੱਚ ਬਾਅਦ ਚ ਹੋਰ।
ਜਿਹੜੀ ਚੀਜ਼ ਦੀ ਗਾਰੰਟੀ ਲੈਣੀ, ਗਾਰੰਟੀ ਨਾਲ ਹੀ ਮਿਲੂ ਉਹ ਵੀਰ ਜੀ। ਐ ਨਹੀਂ ਹੈਗਾ ਵੀ ਹਾਂ ਵੀ ਇਹ ਨਹੀਂ ਹੈਗਾ ਵੀ ਤੈਨੂੰ ਵੀਡੀਓ 'ਚ ਅਸੀਂ ਕੁਛ ਹੋਰ ਕਹੀ ਜਾਂਦੇ ਆ, ਜਦੋਂ ਕੋਈ ਆਪਣੇ ਕੋਲੇ ਆਊਗਾ ਉਹ ਕੁਛ ਹੋਰ ਨਿਕਲੇ।
ਹਾਂਜੀ, ਠੀਕ ਆ ਜੀ।
ਠੀਕ ਹੈ ਜੀ, ਜਿਹੜੀ ਚੀਜ਼ ਤੁਹਾਨੂੰ ਵੀਡੀਓ 'ਚ ਦੱਸੀ ਉਹੀ ਆਪਣੇ ਕੋਲੇ ਮਿਲੂਗੀ ਜੀ।
ਵੀ ਉਨੀ ਕੁ ਗੱਲ ਕਰਾਂਗੇ ਆਪਾਂ ਜਿੰਨੀ ਕੁ ਹੈਗੀ ਆ।
ਹਾਂਜੀ, ਜਿੰਨੀ ਕੁ ਹੈਗੀ ਆ ਜੀ।
ਠੀਕ ਆ ਜੀ। ਟਾਇਰਾਂ ਦੀ ਬਈ ਕੀ ਕੰਡੀਸ਼ਨ ਰਹੂਗੀ?
ਟਾਇਰ ਇਹਦੇ ਹੈਗੇ ਜੀ 70 ਤੋਂ 75 ਪੈਸੇ ਜੀ।
13 ਦੇ ਟਾਇਰਾਂ 'ਚ ਆ ਬਈ।
13 ਦੇ ਟਾਇਰਾਂ 'ਚ ਆ ਜੀ। ਹਾਂਜੀ।
ਫਰੰਟ ਵਾਲੇ ਟਾਇਰ ਜੀ?
ਫਰੰਟ ਵਾਲੇ ਟਾਇਰ ਹੈਗੇ 50 ਕੁ ਪੈਸੇ ਜੀ।
ਠੀਕ ਆ ਜੀ। ਕੀ ਡਿਮਾਂਡ ਆ ਬਈ ਇਹਦੀ?
ਡਿਮਾਂਡ ਦੀ ਕੀ 3,85,000 ਜੀ।
3,85,000 ਰੁਪਇਆ ਡਿਮਾਂਡ ਆ। ਪੁਰਾਣਾ ਟਰੈਕਟਰ ਵੀ ਕੱਟਿਆ ਜੀ, ਲੋਨ ਵੀ ਹੋਇਆ।
ਕੱਟ ਲਾਂਗੇ ਵੀਰ ਜੀ, ਕੱਟ ਲਾਂਗੇ।
ਠੀਕ ਆ ਜੀ।
ਹਾਂਜੀ।
ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕਰ ਲਿਓ ਕੰਟੈਕਟ। ਧੰਨਵਾਦ।